ludhiana ਦੇ ਪੁਰਾਣੀ ਸਬਜ਼ੀ ਮੰਡੀ ਨਜ਼ਦੀਕ ਗੁਰਦੁਆਰਾ ਸ਼੍ਰੀ ਸਿੰਘ ਸਭਾ ਵਿਖੇ ਸਿੰਘ ਸਭਾਵਾਂ ਦੇ ਵੱਲੋਂ ਰੱਖੇ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿੱਥੇ ਉਹਨਾਂ ਨੇ ਇੱਥੇ ਸਿੰਘ ਸਭਾਵਾਂ ਦੇ ਨਾਲ ਮੁਲਾਕਾਤ ਕੀਤੀ ਤੇ ਉੱਥੇ ਸਿੰਘ ਸਭਾਵਾਂ ਦੇ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਬੋਲਦਿਆਂ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿੱਥੇ ਅੱਜ ਕੌਮ ਨੂੰ ਇਕੱਠੇ ਹੋ ਕੇ ਵਿਰੋਧੀ ਤਾਕਤਾਂ ਖਿਲਾਫ ਲੜਨ ਦੀ ਜ਼ਰੂਰਤ ਹੈ, ਉੱਥੇ ਹੀ ਉਹਨਾਂ ਕੌਮ ਨੂੰ ਇਕਜੁੱਟ ਹੋਣ ਦਾ ਵੀ ਸੁਨੇਹਾ ਦਿੱਤਾ ਹੈ। ਇਹੀ ਨਹੀਂ, ਉਹਨਾਂ ਕਿਹਾ ਕਿ ਜੋ ਇਸ ਕੌਮ ਨੂੰ ਤੋੜਨ ਦਾ ਯਤਨ ਅਤੇ ਰਾਜਨੀਤੀ ਕਰ ਰਹੇ ਨੇ, ਉਹਨਾਂ ਨੂੰ ਵੀ ਕਰਾਰਾ ਜਵਾਬ ਦਿੱਤਾ ਜਾਵੇਗਾ। ਤੇ ਇੰਨਾ ਹੀ ਨਹੀਂ, ਉਹਨਾਂ ਦਾ ਇਹ ਕਹਿਣਾ ਹੈ ਕਿ ਬੇਅਦਬੀਆਂ ਕਰਨ ਵਾਲਿਆਂ ਦੇ ਸਰਕਾਰ ਨੂੰ ਡੀਐਨਏ ਕਰਾਉਣੇ ਚਾਹੀਦੇ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਸਰਕਾਰਾਂ ਦੇ ਵੱਲੋਂ ਉਹਨਾਂ ਨੂੰ ਕੋਈ ਵੀ ਉਮੀਦ ਨਹੀਂ ਦੇਣੀ ਚਾਹੀਦੀ। ਕੌਮ ਹੀ ਇਕਜੁੱਟ ਹੋ ਕੇ ਇਹਨਾਂ ਵਿਰੋਧੀ ਤਾਕਤਾਂ ਨੂੰ ਖਤਮ ਕਰ ਸਕਦੀ ਹੈ।
ਦਰਸ਼ਨ ਕਰ ਲਿਓ।
ਦੋ ਜਹਾਨਾਂ ਦੇ ਵਾਲੀ,
ਸ਼ਾਂਤੀ।
ਸਦਾ ਕਾਇਮ ਰਹਿਣ ਵਾਲੀ ਹਸਤੀ, ਚਵਰ ਛਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਆਪਾਂ ਜਿੰਨਾ ਕੁ ਸਮਾਂ ਵਿਚਾਰਾਂ ਦੀ ਸਾਂਝ ਪਾਉਣੀ ਆ, ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਦਬ ਨੂੰ, ਸਤਿਕਾਰ ਨੂੰ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਕਾਇਮ ਰੱਖਣਾ ਹੈ।
ਇੱਧਰਲੇ ਪਾਸੇ ਕਰ ਲਓ।
ਆਓ ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਸੰਸਾਰ ਦੇ ਉੱਤੇ ਬੜਾ ਪਰਉਪਕਾਰ ਕੀਤਾ, ਬੜਾ ਭਲਾ ਕੀਤਾ।
ਹਾਂ, ਹੁਣ ਠੀਕ ਆ।
ਇੱਕ ਐਸੇ ਨਿਆਰੀ ਕੌਮ, ਨਿਆਰੇ ਪੰਥ ਦੀ ਨੀਂਹ ਰੱਖੀ, ਜਿਸ ਕੌਮ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਅਹਿਮ ਸਿਧਾਂਤ ਦਿੱਤੇ। ਪਹਿਲਾ ਸਿਧਾਂਤ ਸੀ ਨਾਮ ਜਪੋ, ਦੂਜਾ ਸੀ ਵੰਡ ਛਕੋ ਤੇ ਕਿਰਤ ਕਰੋ। ਇਹ ਤਿੰਨੇ ਜਿਹੜੇ ਸਿਧਾਂਤ ਨੇ, ਇਹਨਾਂ ਨੇ ਸਿੱਖ ਨੂੰ ਦੁਨੀਆ ਦੇ ਵਿੱਚ ਹਰ ਪਾਸੇ ਫੈਲਾਇਆ। ਹਰ ਸਿੱਖ ਗੁਰੂ ਨਾਨਕ ਪਾਤਸ਼ਾਹ ਦੇ ਹੁਕਮ ਦੇ ਮੁਤਾਬਕ ਜਿੱਥੇ ਵਾਹਿਗੁਰੂ ਦੇ ਨਾਲ ਜੁੜਦਿਆਂ ਹੋਇਆਂ ਗੁਰਬਾਣੀ ਦਾ ਪਾਠ ਕਰਦਾ ਹੈ, ਸਿਮਰਨ ਕਰਦਾ ਹੈ, ਉੱਥੇ ਇਹਨਾਂ ਹੱਥਾਂ ਦੇ ਨਾਲ ਸੱਚੀ ਸੁੱਚੀ ਕਿਰਤ ਕਰਦਾ ਹੈ। ਤੇ ਜਿਹੜੀ ਕਿਰਤ ਅਸੀਂ ਕਰਦੇ ਹਾਂ, ਉਹਦੇ ਵਿੱਚੋਂ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ, ਅਸੀਂ ਫੇਰ ਵੰਡ ਕੇ ਵੀ ਛਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਅਹਿਮ ਸਿਧਾਂਤ ਜਿਹੜੇ ਨੇ, ਇਹ ਸਾਨੂੰ ਦਿੱਤੇ। ਫੇਰ ਨਾਲ ਹੀ ਗੁਰੂ ਨਾਨਕ ਪਾਤਸ਼ਾਹ ਨੇ ਆਪ ਸਿੱਖ ਧਰਮ ਦੀ ਨੀਂਹ ਰੱਖਦਿਆਂ ਇਸ ਨੂੰ ਇੱਕ ਮਰਿਆਦਾ ਦਿੱਤੀ ਕਿ ਕਿਵੇਂ ਅੰਮ੍ਰਿਤ ਵੇਲੇ ਉੱਠਣਾ ਹੈ, ਨਾਮ ਬਾਣੀ ਦਾ ਅਭਿਆਸ ਕਰਨਾ ਹੈ, ਕਿਵੇਂ ਆਪਾਂ ਸਾਰਾ ਦਿਨ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਹੈ ਤੇ ਕਿਵੇਂ ਆਪਾਂ ਗਰੀਬਾਂ ਦਾ, ਮਜ਼ਲੂਮਾਂ ਦਾ ਭਲਾ ਕਰਨਾ ਹੈ। ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਸੀ ਕਿ ਜਿਹੜੇ ਦਰਾ ਖੈਬਰ ਟੱਪ ਕੇ ਹਿੰਦੁਸਤਾਨ ਦੀ ਧਰਤੀ ਤੇ ਆਉਂਦੇ ਸੀ, ਹਿੰਦੁਸਤਾਨ ਨੂੰ ਲੁੱਟਦੇ ਸੀ, ਹਿੰਦੁਸਤਾਨ ਨੂੰ ਕੁੱਟਦੇ ਸੀ, ਗੁਰੂ ਨਾਨਕ ਪਾਤਸ਼ਾਹ ਨੇ ਐਮਨਾਬਾਦ ਦੀ ਧਰਤੀ ਤੇ, ਮੈਂ ਅਕਤੂਬਰ 'ਚ ਹੀ ਜਾ ਕੇ ਆਇਆ, ਐਮਨਾਬਾਦ ਦੀ ਧਰਤੀ ਤੇ ਜਦੋਂ ਬਾਬਰ ਨੂੰ ਦੇਖਿਆ, ਹਿੰਦੁਸਤਾਨ ਦੇ ਵਿੱਚ ਸਭ ਤੋਂ ਪਹਿਲੇ ਗੁਰੂ ਨਾਨਕ ਪਾਤਸ਼ਾਹ ਸਨ ਜਿਨ੍ਹਾਂ ਨੇ ਬਾਬਰ ਨੂੰ ਜ਼ਾਬਰ ਕਿਹਾ ਤੇ ਆਖਿਆ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇਹ ਪਾਪ ਦੀ ਜੰਜ ਹੈ, ਇਹ ਧੱਕੇ ਦੇ ਨਾਲ ਲੋਕਾਂ ਦੇ ਕੋਲੋਂ ਦਾਨ ਮੰਗਦੇ ਨੇ। ਇਹ ਵੰਗਾਰ ਸੀ ਗੁਰੂ ਨਾਨਕ ਪਾਤਸ਼ਾਹ ਦੀ ਕਿ ਸਾਨੂੰ ਕਿਸੇ ਹਕੂਮਤ ਦੀ ਪਰਵਾਹ ਨਹੀਂ, ਸਾਨੂੰ ਤੇ ਉਸ ਸੱਚੇ ਪਰਮਾਤਮਾ ਦੀ ਟੇਕ ਹੈ। ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਨੇ ਐਸਾ ਧਰਮ ਆਰੰਭਿਆ ਤੇ ਕਲਗੀਧਰ ਪਾਤਸ਼ਾਹ ਨੇ ਸੰਪੂਰਨ ਕੀਤਾ, ਜਿਹੜਾ ਧਰਮ ਸਰਬੱਤ ਦਾ ਭਲਾ ਮੰਗਦਾ ਹੈ। ਸਾਨੂੰ ਸਾਡੇ ਗੁਰੂ ਨੇ ਆਵਾਜ਼ ਦੇ ਕੇ ਆਖਿਆ, ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਸਾਡਾ ਤੇ ਦੁਨੀਆ ਦੇ ਵਿੱਚ ਦੁਸ਼ਮਣ ਹੀ ਕੋਈ ਨਹੀਂ, ਸਾਰੇ ਹੀ ਸਾਡੇ ਮਿੱਤਰ ਨੇ, ਸਾਡੇ ਸੱਜਣ ਨੇ। ਗੁਰੂ ਨੇ ਆਖਿਆ, ਜਦੋਂ ਅਸੀਂ ਪਾਤਸ਼ਾਹ ਦੀ ਸੰਗਤ ਵਿੱਚ ਬੈਠੇ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕਉ ਬਨਾਈ। ਦੁਨੀਆ ਦੇ ਵਿੱਚ ਬੜੇ ਝਗੜੇ ਉਦੋਂ ਵੀ ਸਨ, ਅੱਜ ਵੀ ਨੇ, ਪਰ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ ਹਮੇਸ਼ਾ ਇੱਕ ਆਵਾਜ਼ ਆਈ, ਇਹ ਝਗੜੇ ਤੇ ਝਮੇਲੇ ਚੰਗੇ ਨਹੀਂ, ਆਓ ਆਪਾਂ ਮਿਲ ਬੈਠ ਕੇ ਜਬ ਲਗ ਦੁਨੀਆ ਰਹੀਐ, ਨਾਨਕ ਕਿਛ ਸੁਣੀਐ ਕਿਛ ਕਹੀਐ। ਇੱਕ ਫਲਸਫਾ, ਦੁਨੀਆ ਦਾ ਉਹ ਫਲਸਫਾ ਜਿਹੜਾ ਸੜਦੇ ਹੋਏ ਜਗਤ ਜਲੰਦੇ ਨੂੰ ਠਾਰਦਾ ਹੈ, ਜਿਹੜਾ ਤਪਦਿਆਂ ਨੂੰ ਠੰਡਕ ਦਿੰਦਾ ਹੈ, ਜਿਸ ਫਲਸਫੇ ਦੇ ਪ੍ਰਚਾਰ ਲਈ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ਼੍ਰੀ akaltakhatsahib ਕਾਇਮ ਕੀਤਾ। ਲੋਕ ਕਹਿੰਦੇ ਸੀ ਕਿ ਗੁਲਾਮ ਬੰਦੇ ਦਸਤਾਰ ਨਹੀਂ ਬੰਨ੍ਹ ਸਕਦੇ ਨੇ, ਸ਼ਾਸਤਰ ਨਹੀਂ ਫੜ ਸਕਦੇ ਨੇ, ਹਥਿਆਰ, ਘੋੜੇ ਦੀ ਸਵਾਰੀ ਨਹੀਂ ਕਰ ਸਕਦੇ ਨੇ। ਸਾਡੇ ਪਾਤਸ਼ਾਹ ਨੇ ਆਖਿਆ, ਓਏ ਸਿੱਖੋ, ਜਬ ਹਮਰੇ ਦਰਸ਼ਨ ਕੋ ਆਵੋ, ਹੋਏ ਸੁਚੇਤ ਤਨ ਸ਼ਾਸਤਰ ਸਜਾਵੋ। ਕਿ ਜਦੋਂ ਵੀ ਮੇਰੇ ਕੋਲ ਆਓ, ਸੁਚੇਤ ਹੋ ਕੇ ਆਓ, ਹਥਿਆਰਬੰਦ ਹੋ ਕੇ ਆਓ, ਹਰ ਸਿੱਖ ਘੋੜੇ ਦੀ ਸਵਾਰੀ ਕਰੇਗਾ।
ਬੋਲੇ ਸੋ ਨਿਹਾਲ।
ਪਾਤਸ਼ਾਹ ਨੇ ਹਰੇਕ ਨੂੰ, ਵੇਖੋ ਜਿਉਂਦੇ ਤੇ ਸਾਰੇ ਲੋਕ ਨੇ, ਪਰ ਮੈਨੂੰ ਨਾ ਗੁਰਬਾਣੀ ਦਾ ਇੱਕ ਸ਼ਬਦ ਬੜਾ ਟੁੰਬਦਾ ਹੁੰਦਾ ਹੈ ਤੇ ਮੈਂ ਮੰਜੀ ਸਾਹਿਬ ਤੋਂ ਕਈ ਵਾਰੀ ਇਹਦੀ ਵਿਆਖਿਆ ਕੀਤੀ, ਹਰ ਵਾਰੀ ਵਿਆਖਿਆ ਦਾ ਵਿਸਥਾਰ ਹੋਰ ਹੁੰਦਾ ਹੈ। ਉਹ ਸ਼ਬਦ ਕਿਹੜਾ ਹੈ? ਗੁਰੂ ਨੇ ਆਖਿਆ ਕਿ ਇਹ ਨਹੀਂ ਮਤਲਬ ਹੈ ਕਿ ਤੁਸੀਂ ਖਾਂਦੇ ਕਿੰਨਾ ਚੰਗਾ ਹੋ, ਇਹ ਵੀ ਨਹੀਂ ਮਤਲਬ ਤੁਸੀਂ ਪਹਿਨਦੇ ਕਿੰਨਾ ਚੰਗਾ ਹੋ, ਮਤਲਬ ਤੇ ਇਸ ਗੱਲ ਦੇ ਨਾਲ ਹੈ ਕਿ ਤੁਹਾਡੀ ਅਣਖ ਤੇ ਗੈਰਤ ਕਾਇਮ ਹੈ ਕਿ ਨਹੀਂ ਹੈ। ਗੁਰੂ ਦਾ ਬਚਨ ਹੈ, ਮੇਰਾ ਨਹੀਂ। ਗੁਰੂ ਨੇ ਆਖਿਆ, ਜੇ ਜੀਵੈ ਪੱਤ ਲੱਥੀ ਜਾਏ, ਸਭ ਹਰਾਮ ਜਿਤਾ ਕਿਛ ਖਾਏ। ਇੱਜ਼ਤ ਨਹੀਂ, ਅਣਖ ਨਹੀਂ, ਤੇ ਸਾਰਾ ਹੀ ਖਾਧਾ ਪੀਤਾ ਸਾਡਾ ਹਰਾਮ ਹੈ। ਪਾਤਸ਼ਾਹ ਨੇ ਇਹ ਜਿਹੜੀ ਸ਼ੇਰਾਂ ਦੀ ਕੌਮ ਕਾਇਮ ਕੀਤੀ, ਇਹ ਸਰਬੱਤ ਦਾ ਭਲਾ ਲੋਚਦੀ ਹੋਈ ਇੱਕ ਅਣਖੀਲੀ ਕੌਮ ਪੈਦਾ ਕੀਤੀ, ਜਿਹੜੀ ਕੌਮ ਨੇ ਦਰਾਏ ਖੈਬਰ ਬੰਦ ਕੀਤਾ, ਜਿਹੜੀ ਕੌਮ ਨੇ ਅਫਗਾਨਿਸਤਾਨ ਦੇ ਵਿੱਚ ਧਾਕ ਮਾਰੀ ਤੇ ਆਖਿਆ, ਜਦੋਂ ਮਾਵਾਂ ਬੱਚਿਆਂ ਨੂੰ ਚੁੱਪ ਕਰਾਉਂਦੀਆਂ ਸੀ, ਚੁੱਪ ਸ਼ਾਹ ਬੱਚਿਆ ਹਰੀਆ ਰੰਗ ਲੈ, ਚੁੱਪ ਕਰ ਜਾ, ਹਰੀ ਸਿੰਘ ਨਲੂਆ ਤੁਰਿਆ ਆਉਂਦਾ ਈ। ਇਹ ਸਾਡੇ ਗੁਰੂ ਦੀ ਬਖਸ਼ਿਸ਼ ਸੀ, ਇਹ ਸਾਡੇ ਗੁਰੂ ਦੀ ਰਹਿਮਤ ਹੈ। ਪਰ ਇਹ ਵੀ ਗੱਲ ਨਾਲ ਹੈ ਕਿ ਸਾਨੂੰ ਚੁਣੌਤੀਆਂ ਵੀ ਰਹੀਆਂ। ਮੈਂ ਨਾ ਦਿੱਲੀ ਤੋਂ ਇੱਕ ਬਿਆਨ ਪੜ੍ਹ ਰਿਹਾ ਸੀ, ਸੁਣ ਰਿਹਾ ਸੀ, ਹੈਂ, ਸਿੱਖ ਬਾਣੀ ਪੜ੍ਹਦੇ ਆ? ਉਹ ਭਲਿਓ, ਸਿੱਖ ਕੱਲੇ ਜੇਲ੍ਹਾਂ ਦੇ ਵਿੱਚ ਹੀ ਬਾਣੀ ਨਹੀਂ ਪੜ੍ਹਦੇ।
ਸਿੱਖ ਤਾਂ ਜਦੋਂ ਚਰਖੜੀਆਂ ਤੇ ਚੜ੍ਹੇ, ਉਦੋਂ ਵੀ ਬਾਣੀ ਪੜ੍ਹਦੇ ਸੀ। ਆ ਦਿੱਲੀ, ਦਿੱਲੀ ਦਾ ਚਾਂਦਨੀ ਚੌਕ, ਗੁਰੂ ਤੇਗ ਬਹਾਦਰ ਪਾਤਸ਼ਾਹ, ਜਿੱਥੇ ਉਹਨਾਂ ਨੇ ਸ਼ਹਾਦਤ ਦਿੱਤੀ, ਉੱਥੇ ਜਦੋਂ ਭਾਈ ਮਤੀ ਦਾਸ ਨੂੰ ਪਹਿਲਾਂ ਸ਼ਹੀਦ ਕੀਤਾ, ਆਰੇ ਦੇ ਨਾਲ ਚੀਰਿਆ, ਤਾਂ ਦਿੱਲੀ ਦੇ ਵਿੱਚ ਗੁਰੂ ਦਾ ਸਿੱਖ ਪੜ੍ਹਦਾ ਕੀ ਸੀ? ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਬਾਣੀ ਸਾਡਾ ਆਧਾਰ ਹੈ, ਇਹ ਬਾਣੀ ਸਾਡਾ ਜੀਵਨ ਹੈ। ਗੁਰੂ ਨੇ ਬਾਣੀ ਚ ਆਖਿਆ ਹੈ, ਸਿੱਖੋ ਜ਼ਰੂਰੀ ਹੈ, ਗੁਰਮੁਖੋ ਜ਼ਰੂਰੀ ਹੈ, ਸਾਡੇ ਘਰਾਂ ਦੇ ਵਿੱਚ ਬਾਣੀ ਹੋਵੇ। ਗੁਰੂ ਨੇ ਬਾਣੀ ਚ ਆਖਿਆ, ਕਹਿੰਦੇ, ਮੀਨ ਪਕਰ ਫਾਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਮੱਛੀ ਨੂੰ ਫੜਿਆ, ਕਟਿਆ, ਰਿੰਨ੍ਹਿਆ ਤੇ ਖਾਣ ਵਾਲਾ ਫਿਰ ਪਾਣੀ ਪਾਣੀ ਮੰਗਦਾ ਹੈ। ਗੁਰੂ ਨਾਨਕ ਦਾ ਸਿੱਖ ਭਾਵੇਂ ਚਰਖੜੀ ਤੇ ਚੜ੍ਹੇ, ਭਾਵੇਂ ਬੰਦ ਬੰਦ ਕਟਵਾਇਆ ਜਾਵੇ, ਭਾਵੇਂ ਘਰ ਵਿੱਚ ਹੋਵੇ, ਭਾਵੇਂ ਬਾਹਰ ਹੋਵੇ, ਗੁਰੂ ਨਾਨਕ ਦਾ ਸਿੱਖ ਹਰ ਵੇਲੇ ਕਹਿੰਦਾ ਹੈ, ਮੈਂ ਸਤਿਗੁਰ ਸੇਤੀ ਪਿਰਹੜੀ, ਕਿਉ ਗੁਰ ਬਿਨ ਜੀਵਾ ਮਾਉ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ। ਤੋ ਸਾਨੂੰ ਚੁਣੌਤੀਆਂ ਵੀ ਰਹੀਆਂ ਨੇ। ਮੈਂ ਬੇਨਤੀ ਕਰਾਂ, ਵੇਖੋ, ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਹੋਣਾਂ ਨੇ ਲਿਖਿਆ ਕਿ ਗੁਰੂ ਦਾ ਸਿੱਖਾ, ਜਦੋਂ ਤੂੰ ਦਰਬਾਰ ਸਾਹਿਬ ਜਾਵੇ ਨਾ, ਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਤੁਰਿਆ ਹੋਵੇਂ, ਇੱਕ ਗੱਲ ਦਾ ਖਿਆਲ ਕਰੀਂ, ਕਾਹਲੀ ਨਾ ਕਰੀਂ, ਤੇਰੇ ਪੈਰਾਂ ਹੇਠ ਪੱਥਰ ਨਹੀਂ, ਉਸ ਸਿੱਲ ਦੇ ਹੇਠਾਂ ਪਤਾ ਨਹੀਂ ਕਿੰਨੇ ਕੁ ਸਿੱਖਾਂ ਦੇ ਸਿਰ ਲੱਗੇ ਨੇ। ਕਿਉਂ ਲੱਗੇ ਨੇ? ਇਹ ਸਿਰ ਕਿਉਂ ਲੱਗੇ ਨੇ? ਕਿਉਂਕਿ ਸਾਡੇ ਕੇਂਦਰੀ ਅਸਥਾਨ ਨੂੰ ਤੇ ਸਰਵਉੱਚ ਸ੍ਰੀ akaltakhatsahib ਨੂੰ ਢਹਿ ਢੇਰੀ ਕਰਨ ਦੇ ਲਈ ਕਈ ਵਾਰੀ ਤਾਕਤਾਂ ਆਉਂਦਾ ਰਹੀਆਂ, ਪਰ ਗੁਰੂ ਨਾਨਕ ਦੇ ਸਿੱਖ ਹਿੱਕਾਂ ਡਾਹ ਕੇ ਖੜ੍ਹਦੇ ਰਹੇ। ਇਹ ਹਰਮੰਦਰ ਸਾਡੀ ਜਾਨ ਹੈ, ਇਹ akaltakhatsahib ਸਾਡੀ ਸ਼ਾਨ ਹੈ। ਅਸੀਂ ਇਹਦੀ ਅਜ਼ਮਤ ਦੇ ਲਈ ਹਮੇਸ਼ਾ ਜੂਝਾਂਗੇ। ਪਰ ਹੈਰਾਨੀ ਹੋਈ, ਥੋੜ੍ਹੇ ਸਾਲ ਪਹਿਲਾਂ ਹੀ, 2 ਕੁ ਸਾਲ, ਰਹਿਰਾਸ ਦਾ ਪਾਠ ਚੱਲ ਰਿਹਾ ਹੈ। ਇੱਕ ਬੰਦੇ ਨੇ ਜੰਗਲਾ ਟੱਪ ਕੇ ਦਰਬਾਰ ਸਾਹਿਬ ਦੇ ਅੰਦਰ ਵੜਿਆ। ਸੇਵਾਦਾਰ ਬੜੇ ਸੁਚੇਤ ਸੀ, ਉਹਨਾਂ ਨਜਿੱਠ ਲਿਆ। ਸੰਗਤਾਂ ਨੇ ਉਹਨੂੰ ਉਹਦੇ ਪਾਪਾਂ ਦੀ ਸਜ਼ਾ ਦਿੱਤੀ। ਪਰ ਇੱਕ ਗੱਲ ਦਾ ਖਿਆਲ ਕੀਤਾ ਜੇ, ਐਸਜੀਪੀਸੀ ਨੇ ਉਹਦਾ ਪੂਰਾ ਕੁਛ ਦਿੱਤਾ ਵੀ ਉਹਦਾ DNA check ਹੋਵੇ। ਇਹ ਕੌਣ ਹੈ ਬੰਦਾ? ਇਹ ਬੇਅਦਬੀਆਂ, ਇਹ ਕਿਹੜੀਆਂ ਤਾਕਤਾਂ ਨੇ ਜਿਨ੍ਹਾਂ ਨੇ ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਤੇ ਇੱਥੇ ਬੇਅਦਬੀਆਂ ਦਾ ਸਿਲਸਿਲਾ ਸ਼ੁਰੂ ਕੀਤਾ? ਅੱਜ ਤੱਕ ਸਰਕਾਰ ਉਸ ਬੰਦੇ ਦਾ DNA ਦੇ ਆਧਾਰ ਤੇ ਪਛਾਣ ਕਿਉਂ ਨਹੀਂ ਕਰ ਸਕੀ ਜਿਹੜੇ ਬੰਦੇ ਨੇ ਦਰਬਾਰ ਸਾਹਿਬ ਦਾ ਜੰਗਲਾ ਟੱਪਿਆ ਸੀ? ਇਹ ਸੋਚਣ ਵਾਲੀ ਗੱਲ ਨਹੀਂ? ਉਹ ਕੌਣ ਸੀ? ਉਹਦੇ ਪਿੱਛੇ ਕਿਹੜੀਆਂ ਤਾਕਤਾਂ ਨੇ ਜਿਹੜੀਆਂ ਸਿੱਖਾਂ ਦੇ ਦਿਲਾਂ ਨੂੰ ਵਲੂੰਧਰਨਾ ਚਾਹੁੰਦੀਆਂ ਨੇ? ਸਾਨੂੰ ਮੰਗ, ਪੰਥ ਨੂੰ ਇਹ ਆਵਾਜ਼ ਉਠਾਉਣੀ ਚਾਹੀਦੀ ਆ, ਮੰਗ ਨਹੀਂ ਆਵਾਜ਼, ਕਿਹੜੇ ਬੰਦੇ ਨੇ? ਦੂਜੀ ਗੱਲ ਦੇਖੋ, ਅਸੀਂ ਸਾਰੇ ਗੁਰ ਭਾਈ ਹਾਂ, ਆਪਸ ਦੇ ਵਿੱਚ ਸਾਡਾ ਪਿਆਰ ਹੈ, ਸਾਡੀ ਮੁਹੱਬਤ ਹੈ। ਅਸੀਂ ਜਦੋਂ ਮਿਲਦੇ ਹਾਂ ਗਲਵੱਕੜੀਆਂ ਪਾਉਂਦੇ ਹਾਂ। ਗੁਰੂ ਨੇ ਇੱਕ ਬਣਾਇਆ ਹੈ। ਮੈਂ ਤੇ ਜਦੋਂ ਪੜ੍ਹਦਾ ਨਾ ਮਹਾਂਪੁਰਸ਼ਾਂ ਦੇ ਜੀਵਨ, ਬਾਬਾ ਅਤਰ ਸਿੰਘ ਜੀ, ਉਹਨਾਂ ਨੇ ਜਦੋਂ ਪੋਠੋਹਾਰ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਤੇ ਸੰਤ ਬਾਬਾ ਤੇਜਾ ਸਿੰਘ ਹੋਣਾਂ ਨੇ ਲਿਖਿਆ ਹੈ ਜੀਵਨੀ 'ਚ, ਇੱਕ ਪਿੰਡ ਵਿੱਚ ਦੀਵਾਨ ਸੀ, ਸਵੇਰੇ ਆਣ ਕੇ ਲੋਕੀ ਕਹਿਣ ਲੱਗੇ ਜੀ ਦੀਵਾਨ ਲਾਉਣ ਨਾ ਆਇਓ, ਉੱਥੇ ਲੋਕਾਂ ਨੇ ਨਾ ਗਾਉਣ ਵਾਲੀ ਲਿਆਂਦੀ ਹੋਈ। ਮਹਾਂਪੁਰਸ਼ਾਂ ਨੇ ਆਖਿਆ ਕਿ ਨਹੀਂ, ਆਪਾਂ ਤੇ ਪ੍ਰਚਾਰ ਕਰਨਾ ਹੈ, ਨਾਮ ਸਿਮਰਨ। ਉਹ ਕਹਿੰਦੇ ਕੋਈ ਨਹੀਂ, ਉਹ ਆਪਣਾ ਕੰਮ ਕਰੇ। ਜਦੋਂ ਗਏ, ਉਹਨਾਂ ਨੇ ਗੁਰਬਾਣੀ ਨਾਲ ਸੰਗਤ ਨੂੰ ਜੋੜਿਆ। ਉਹ ਗਾਉਣ ਵਾਲੀ ਵੀ ਅੱਧਾ ਵਿੱਚੇ ਕੰਮ ਛੱਡ ਕੇ ਸੰਤਾਂ ਦੇ ਕੋਲ ਆ ਗਈ ਤੇ ਉਹਨੇ ਆਖਿਆ ਕਿ ਮੈਂ ਵੀ ਗੁਰੂ ਦੀ ਸਿੱਖੀ ਧਾਰਨ ਕਰਨੀ। ਇਹ ਹੈ ਪ੍ਰਚਾਰ। ਪਰ ਸੱਚ ਦੇ ਪ੍ਰਚਾਰ ਦਾ ਵਿਰੋਧ ਵੀ ਹੁੰਦਾ ਹੈ, ਇਹ ਨਹੀਂ ਹੈ ਵੀ ਨਹੀਂ ਹੁੰਦਾ। ਹੁੰਦਾ ਹੈ। ਆ ਸਿੰਘ ਸਭਾਵਾਂ ਦਾ ਇਕੱਠ ਹੈ ਨਾ, ਤੇ ਸਿੰਘ ਸਭਾਵਾਂ ਦੇ ਇਕੱਠ ਦੇ ਵਿੱਚ ਜੇ ਆਪਾਂ ਸਿੰਘ ਸਭਾ ਲਹਿਰ ਦੇ ਮੋਢੀਆਂ ਨੂੰ ਯਾਦ ਨਾ ਕਰੀਏ ਤੇ ਬੜੀ ਮਾੜੀ ਗੱਲ ਹੈ। ਗਿਆਨੀ ਦਿੱਤ ਸਿੰਘ, ਠਾਕੁਰ ਸਿੰਘ ਜੀ ਸੰਧਾਵਾਲੀਆ, ਪ੍ਰੋਫੈਸਰ ਗੁਰਮੁਖ ਸਿੰਘ, ਉਹਨਾਂ ਦਾ ਵੀ ਵਿਰੋਧ ਹੋਇਆ ਨਾ। ਤੇ ਮੈਂ ਤੇ ਹੈਰਾਨ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਹੀ ਨਹੀਂ ਮੰਨਦੇ, ਜਿਹੜੇ ਅੰਮ੍ਰਿਤ ਨਹੀਂ ਛਕਦੇ ਗੁਰੂ ਮੰਨ ਕੇ, ਉਹ ਵੀ ਬੰਦੇ ਜਿਹੜੇ ਨੇ, ਜਾਂ ਤੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਲਓ, ਅੰਮ੍ਰਿਤ ਛਕ ਲਓ ਤੇ ਸਾਡੇ ਪੰਥ ਦੇ ਵਿੱਚ ਉਹ ਫੇਰ ਤੇ ਕੋਈ ਗੱਲ ਹੀ ਨਹੀਂ। ਸਿੱਖਾਂ ਦੇ ਵਿੱਚ 100 ਮਤਭੇਦ ਆ, ਫਿਰ ਕਿਹੜੀ ਗੱਲ ਆ, ਸਾਡੇ ਭਰਾ ਨੇ, ਸਾਡੀਆਂ ਗਲਵੱਕੜੀਆਂ ਫੇਰ ਪੈਣਗੀਆਂ। ਪਰ ਵੇਖੋ ਗੁਰਮੁਖੋ, ਸਾਨੂੰ ਇੱਕ ਹੋਣ ਦੀ ਲੋੜ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਇੱਕ ਵਾਰ ਮਲ੍ਹਾਰ ਕੀ ਵਾਰ ਮਹੱਲਾ ਪਹਿਲਾ, ਇਹਨੂੰ ਜਿਹੜੀ ਧੁਨੀ ਦਿੱਤੀ ਆ ਨਾ ਗੁਰੂ ਨੇ, ਉਹ ਦਿੱਤੀ ਆ ਰਾਣੇ ਕੈਲਾਸ਼ ਤਥਾ ਮਾਲਦੇ ਕੀ ਧੁਨ। ਉਹਦੇ ਵਿੱਚ ਜਦੋਂ ਮੈਂ ਸਟੱਡੀ ਕੀਤਾ ਉਹਨੂੰ ਵੀ ਪਾਤਸ਼ਾਹ ਨੇ ਜਿਹੜੀ ਧੁੰਨੀ ਤੇ ਗਾਉਣ ਦਾ ਹੁਕਮ ਕੀਤਾ, ਇਹਦੇ ਤੇ ਕਿਉਂ ਦਿੱਤਾ? ਤਾਂ ਪਤਾ ਲੱਗਾ ਇਹ ਰਾਣਾ ਕੈਲਾਸ਼ ਤੇ ਮਾਲਦਾ ਪਹਾੜਾਂ 'ਚ ਰਾਜ ਕਰਦੇ ਸੀ। ਬੜਾ ਸੋਹਣਾ ਰਾਜ ਸੀ, ਪਰ ਦਿੱਲੀ ਨੂੰ ਚੰਗਾ ਨਹੀਂ ਸੀ ਲੱਗਦਾ, ਪਿਆਰ ਬੜਾ ਸੀ ਇਹਨਾਂ ਦਾ। ਉਹਨੇ ਦੋਵਾਂ ਭਰਾਵਾਂ 'ਚ ਲੜਾਈ ਪਾਤੀ। ਇੱਕ ਭਰਾ ਹਾਰ ਗਿਆ, ਦੂਜਾ ਜਿੱਤ ਗਿਆ। ਜਿਹੜਾ ਹਾਰ ਗਿਆ ਉਹਨੂੰ ਕੈਦ ਕਰ ਲਿਆ। ਕੋਈ ਸਿਆਣਾ ਗੁਰਮੁਖ ਜਨ, ਰੱਬ ਦਾ ਪਿਆਰਾ, ਉਹ ਉਹਨਾਂ ਦੇ ਕੋਲ ਗਿਆ, ਕਹਿੰਦੇ ਦੋ ਭਰਾ ਹੋ, ਇੱਕੋ ਮਾਂ ਦੇ ਢਿੱਡ ਤੋਂ ਜਾਏ ਹੋ, ਲੜਾਈ ਕਾਹਦੀ ਹੈ? ਆਓ ਆਪਾਂ ਇਕੱਠੇ ਹੋਈਏ। ਉਹਨੇ ਦੋਵਾਂ ਭਰਾਵਾਂ ਦੀ ਸੁਲ੍ਹਾ ਕਰਾਈ, ਉਹ ਰਾਜ ਕਰਨ ਲੱਗੇ। ਗੁਰੂ ਨੇ ਜਦੋਂ ਮਲ੍ਹਾਰ ਕੀ ਵਾਰ ਰਾਣੇ ਕੈਲਾਸ਼ ਤਥਾ ਮਾਲਦੇ ਕੀ ਧੁਨ ਚਾੜੀ, ਗੁਰੂ ਨੇ ਇੱਕ ਸੰਦੇਸ਼ ਦਿੱਤਾ, ਸਿੱਖੋ ਆਪਾਂ ਇੱਕ ਵਾਂ, ਸਿੱਖੋ ਸਾਡਾ ਪੰਥ ਸਾਂਝਾ ਵਾ, ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਨੇ, ਮਾਂ ਸਾਡੀ ਮਾਤਾ ਸਾਹਿਬ ਕੌਰ ਹੈ, ਇਸ ਕਰਕੇ ਅਸੀਂ ਇੱਕ ਹੋਈਏ। ਏਕਤਾ, ਪੰਥਕ ਏਕਤਾ ਤੋਂ ਬਿਨਾਂ ਮੈਂ ਉਦਣ ਵੀ ਇਹ ਕਿਹਾ ਸੀ ਸਾਡਾ ਕੋਈ ਹੱਲ ਨਹੀਂ ਹੈ। ਸਿਰ ਜੋੜਨੇ ਪੈਣਗੇ ਸਾਨੂੰ। ਚੁਣੌਤੀਆਂ ਵੱਡੀਆਂ ਨੇ ਸਾਡੀਆਂ, ਜਿਹੜੀਆਂ ਸੰਸਥਾਵਾਂ ਨੇ ਉਹਨਾਂ ਤੇ ਹਮਲੇ ਨੇ, ਉਹਨਾਂ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਹੈ, ਪਰ ਅਸੀਂ ਇਹਨਾਂ ਚੁਣੌਤੀਆਂ ਦਾ ਸਾਹਮਣਾ ਵੀ ਕਰਨਾ ਹੈ। ਧਰਮ ਪ੍ਰਚਾਰ ਦੀ ਲਹਿਰ ਤੇ ਆਪਾਂ ਵੱਡੇ ਪੱਧਰ ਤੇ ਸ਼ੁਰੂ ਕਰ ਰਹੇ ਹਾਂ। ਅਸੀਂ ਤੁਹਾਡੇ ਕੋਲ ਵੀ ਆਵਾਂਗੇ, ਕਿਉਂਕਿ ਸਾਡਾ ਧਰਮ ਇੱਕ ਪ੍ਰਚਾਰਕ ਧਰਮ ਹੈ, ਪਰ ਨਾਲ ਸਿਰ ਵੀ ਜੋੜਨੇ ਪੈਣਗੇ, ਸੰਸਥਾਵਾਂ ਦੀ ਸ਼ਾਨ ਵੀ ਕਾਇਮ ਰੱਖਣੀ ਪਵੇਗੀ। ਤੇ ਨਾਲ ਹੀ ਮੈਂ ਬੇਨਤੀ ਕਰਾਂ, ਜਿਸ ਦਿਨ ਦੀ ਸੇਵਾਦਾਰੀ ਮਿਲੀ ਹੈ, ਸੰਗਤਾਂ ਦੇ ਬੜੇ ਸੁਝਾਅ ਨੇ। ਇੱਕ ਬੜਾ ਅਹਿਮ ਸੁਝਾਅ ਸੀ ਤੇ ਮੈਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਸੰਗਤਾਂ ਦੇ ਸੁਝਾਅ ਦੇ ਮੁਤਾਬਕ ਸੰਗਤ ਨੂੰ ਇਹ ਦੱਸ ਕੇ ਜਾਣਾ ਵਾਂ, ਮੀਡੀਏ ਰਾਹੀਂ ਸਾਰਿਆਂ ਨੂੰ ਦੱਸਦਾ ਕਿ ਕਿਤੇ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਦਬ ਸਤਿਕਾਰ ਉਹਦੇ ਵਿੱਚ ਕੋਈ ਕਮੀ ਜਾਂ ਜਿੱਥੇ ਵੀ ਕਿਤੇ ਕੋਈ ਬੇਅਦਬੀ ਦੀ ਗੱਲ ਆਉਂਦੀ ਹੈ, ਸ਼੍ਰੀ ਅਕਾਲ ਤਖ਼ਤ ਸਾਹਿਬ ਆਪ ਸ਼ਿਕਾਇਤ ਆਵੇ ਜਾਂ ਨਾ ਆਵੇ, ਉਹ ਉਸੇ ਵੇਲੇ ਸੋ ਮੋਟੋ ਲਵੇਗਾ, ਉਸੇ ਵੇਲੇ। ਇਹ ਸਾਡਾ ਫਰਜ਼ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਦਸ਼ਮੇਸ਼ ਪਾਤਸ਼ਾਹ ਦੀ ਬਾਣੀ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਿਕਾਰ ਕਾਇਮ ਰੱਖੀਏ ਸਾਰੇ ਜਣੇ। ਤੇ ਨਾਲ ਹੀ ਮੇਰੀ ਕੌਮ ਨੂੰ ਇਹ ਅਪੀਲ ਹੈ, ਆਓ ਸਮਾਂ ਆ ਗਿਆ। ਮੈਨੂੰ ਨਾ ਕਈ ਚੀਜ਼ਾਂ ਬੜੀਆਂ ਟੁੱਭਦੀਆਂ, ਭਟਕ ਗਏ ਨੇ ਭਾਵੇਂ ਗੱਭਰੂ, ਫੇਰ ਇੱਕ ਦਿਨ ਮੁੜ ਆਉਣਗੇ, ਮੁੱਖ ਹੋਣੇ ਆਨੰਦਪੁਰ ਵੱਲ ਨੂੰ, ਚੜ੍ਹਦੀ ਕਲਾ ਦੇ ਗੀਤ ਗਾਉਣਗੇ। ਗੁਰਮੁਖੋ, ਨੌਜਵਾਨੋ, ਜਿੰਨਾ ਚਿਰ ਤੱਕ ਸਾਡਾ ਮੁਖ ਆਨੰਦਪੁਰ ਸਾਹਿਬ ਵੱਲ ਨਹੀਂ ਨਾ ਹੁੰਦਾ, ਸਾਡਾ ਭਲਾ ਨਹੀਂ ਹੋਣਾ ਹੈ। ਆਓ, ਖੰਡੇ ਬਾਟੇ ਦੀ ਪੌਲ ਲੈ ਕੇ ਆਨੰਦਪੁਰ ਸਾਹਿਬ ਦੇ ਆਪਾਂ ਵਾਸੀ ਬਣੀਏ। ਇਹ ਸਾਡਾ ਕਾਫਲਾ, ਕਿਉਂਕਿ ਮੈਂ ਬੜਾ ਦੁਖੀ ਹੁੰਨਾ, ਮੇਰੇ ਤੋਂ ਕਈ ਛੋਟੇ ਮੇਰੇ ਸੱਜਣ ਦੋਸਤ ਚਿੱਟੇ ਨੇ ਨਿਗਲੇ, ਮੇਰੇ ਤੋਂ ਛੋਟੇ, 3-3 ਸਾਲ ਛੋਟੇ ਭਰਾਵਾਂ ਵਰਗੇ। ਜਦੋਂ ਉਹਨਾਂ ਦੀ ਚਿਤਾ ਬਲੀ ਤੇ ਮਨ ਵਿੱਚ ਖਿਆਲ ਆਇਆ, ਇਹ ਪੰਜਾਬ ਨੂੰ ਨਜ਼ਰ ਕਿਹਦੀ ਲੱਗੀ ਹੈ, ਇਹ ਨਸ਼ਿਆਂ ਨੂੰ ਰੋਕਿਆ ਕਿਉਂ ਨਹੀਂ ਜਾ ਰਿਹਾ ਹੈ? ਤੇ ਮੈਂ ਸਮਝਦਾ ਨਸ਼ਿਆਂ ਨੂੰ ਸਿਰਫ ਪੰਥ ਰੋਕ ਸਕਦਾ ਹੈ, ਪੰਥ ਤੋਂ ਬਿਨਾਂ ਇੱਥੇ ਕਿਸੇ ਤਾਕਤ ਨੇ ਨਸ਼ੇ ਨਹੀਂ ਜੇ ਰੋਕਣੇ। ਅਗਲੇ ਸਾਡੀ ਬਰਬਾਦੀ ਚਾਹੁੰਦੇ ਨੇ। ਤੁਸੀਂ ਉੱਠੋ, ਲਹਿਰਾਂ ਬਣੋ। ਤੇ ਨਾਲ ਹੀ ਮੈਂ ਬੇਨਤੀ ਕਰਾਂ, ਸਾਰਾ ਕੁਝ ਕਾਇਮ ਰਹਿਣਾ ਜ਼ਰੂਰੀ ਹੈ, ਧਾਰਮਿਕ ਤੌਰ ਤੇ ਵੀ ਤੇ ਸਿਆਸੀ ਤੌਰ ਤੇ ਵੀ। ਗੁਰੂ ਨੇ ਕਿਹਾ ਸਾਡਾ ਪਾਤਸ਼ਾਹੀ ਦਾਅਵਾ ਹੈ, ਤਗੜੇ ਹੋਣਾ, ਕੀ ਹੋ ਗਿਆ? ਤਗੜੇ ਹੋਈਏ, ਗੁਰੂ ਦੇ ਝੰਡੇ ਦੇ ਵਿੱਚ ਆਪਾਂ ਚੱਲੀਏ, ਗੁਰੂ ਦੀ ਭੈ ਭਾਵਨੀ ਦੇ ਵਿੱਚ ਚੱਲੀਏ। ਤੇ ਜਿਹੜੇ ਵੀ ਸਾਡੇ ਸ਼ਹੀਦ ਨੇ, ਸਾਡੇ ਮੁਰੀਦ ਨੇ, ਕੌਮ ਦੇ ਯੋਧੇ ਨੇ, ਉਹਨਾਂ ਦਾ ਮਾਣ ਰੱਖਦਿਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੂੰ ਜੀਵਨ 'ਚ ਧਾਰਨ ਕਰਕੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਮਿਸ਼ਨ ਲੈ ਕੇ ਚੱਲੀਏ। ਹਰ ਸਿੱਖ ਆਪਣੇ ਆਪ ਦੇ ਵਿੱਚ ਇੱਕ ਪ੍ਰਚਾਰਕ ਹੈ, ਹਰ ਸਿੱਖ ਗੁਰੂ ਦੀ ਬਾਣੀ ਨਾਲ ਜੁੜਦਾ ਹੈ। ਆਪਾਂ ਬਾਣੀ ਨਾਲ ਜੁੜੀਏ, ਬਾਣੇ ਨਾਲ ਜੁੜੀਏ। ਬਾਕੀ ਇੱਥੇ ਜਿੰਨੀਆਂ ਵੀ ਸਿੰਘ ਸਭਾਵਾਂ ਇਕੱਠੀਆਂ ਹੋਈਆਂ ਨੇ, ਮੈਂ ਇਹਨਾਂ ਦਾ ਧੰਨਵਾਦੀ ਹਾਂ। ਦੇਖੋ, ਮੇਰੀ ਨਿੱਜੀ ਤੌਰ ਤੇ ਕੀ ਹਸਤੀ ਸੀ, ਇੱਕ ਗਰੀਬ ਸਿੱਖ ਪਰਿਵਾਰ ਦੇ ਵਿੱਚ ਜੰਮਿਆ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰੂੰਗਾ ਜੀਵਨ ਦੀ। ਅਸੀਂ ਨਾ 95 ਦੀ ਗੱਲ ਹੈ, ਬੜੀ ਗਰੀਬੀ ਸੀ। ਪਿੰਡੋਂ ਟਰੱਕ ਗਿਆ ਤੇ ਅਸੀਂ ਬਾਪੂ ਦੇ ਨਾਲ, ਮੈਂ ਤੇ ਮੇਰਾ ਵੱਡਾ ਭਰਾ, ਅਸੀਂ ਆਨੰਦਪੁਰ ਸਾਹਿਬ ਚਲੇ ਗਏ। 10-20 ਰੁਪਈਏ ਹੋਣਗੇ ਘਰੇ, ਕੀ ਹੁੰਦਾ ਹੈ? ਗਰੀਬੀ ਸੀ। ਮੇਰੇ ਦੋ ਮਾਮੇ ਸ਼ਹੀਦ ਹੋਏ ਨੇ, ਮੇਰੀ ਮਾਤਾ ਦੇ ਭੂਆ ਦੇ ਪੁੱਤ, ਚੜ੍ਹਦੀ ਜਵਾਨੀ 'ਚ।
ਉਹ ਟਰੱਕ ਵਾਲੇ ਨੇ ਕਿਰਾਇਆ ਲੈ ਲਿਆ, ਸਾਥੋਂ ਪੈਸਾ ਕੋਈ ਵੀ ਨਹੀਂ। ਉਹ ਅੱਗੇ ਨੂੰ ਚਲੇ ਗਏ ਜਿਹੜੇ ਪਰਾਂ ਥੋੜੇ ਜਾਂਦੇ ਆ, ਅਸੀਂ ਨਹੀਂ ਗਏ, ਅਨੰਦਪੁਰ ਸਾਹਿਬ ਰਹਿ ਪਏ, ਵਾਪਸ ਆਉਣਾ ਸੀ। ਸਾਡਾ ਬੜਾ ਨੇੜਲਾ ਰਿਸ਼ਤੇਦਾਰ ਸੀ ਸਾਡੇ ਨਾਲ। ਗੁਰੂ ਨੇ ਬਾਣੀ ਚ ਇਹ ਵੀ ਨਹੀਂ ਆਖਿਆ, ਸੁਖ ਕੈ ਹੇਤ ਬਹੁਤ ਮਿਲ ਬੈਠਤ, ਰਹਿਤ ਚਉ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ। ਆ ਕਹਿ ਰਹੇ ਸੀ ਨਾ ਬਿਪਤਾ ਦੀਆਂ ਗੱਲਾਂ, ਭਲੇ ਉਹ ਬਿਪਤਾ ਦੇ ਵੇਲੇ ਯੋਧੇ ਨਾਲ ਲਾਗੇ ਆਉਂਦੇ ਆ, ਡਰਾਕਲ ਥੋੜਾ ਆਉਂਦੇ ਆ, ਤੇ ਭੱਜ ਜਾਣਗੇ। ਉਦੋਂ ਤੇ ਜਿਹੜੇ ਗੁਰੂ ਨਾਲ ਜੁੜੇ ਉਹ ਖੜਨਗੇ, ਪਰ ਜਿਹੜੇ ਖੜਨਗੇ ਅਮਰ ਹੋਣਗੇ। ਖੈਰ, ਵਾਪਸ ਆਉਣਾ ਸੀ। ਮੇਰੇ ਬਾਪੂ ਨੇ ਨਾ ਬੱਸ ਦੇ ਵਿੱਚ, ਜਿਹੜਾ ਸਾਡਾ ਬਹੁਤ ਨੇੜਲਾ ਖੂਨ ਦਾ ਰਿਸ਼ਤਾ ਨਾਲ ਅਮੀਰ ਬੰਦਾ, ਉਹਦੀ ਬੱਸ ਦੇ ਵਿੱਚ ਸੀਟ ਰੱਖੀ ਤੇ ਆਖਿਆ ਕਿ ਭਾਈ ਪਿੰਡ ਜਾ ਕੇ ਤੈਨੂੰ ਕਿਰਾਇਆ ਦੇ ਦਾਂਗੇ ਆਪਾਂ, ਆ ਬੱਚੇ ਨੇ ਦੋ, ਤੇ ਸਾਡਾ ਕਿਰਾਇਆ ਲਾ ਦੇ। ਉਹਨੇ ਆਖਿਆ, ਨਹੀਂ ਭਾਊ, ਮੈਂ ਨਹੀਂ ਕਿਰਾਇਆ ਲਾ ਸਕਦਾ, ਮੇਰੇ ਕੋਲ ਨਹੀਂ ਪੈਸੇ। ਇਸੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ। ਇੱਕ ਕੋਈ ਉੱਥੇ ਜਿਵੇਂ ਭਾਈ ਸਾਹਿਬ ਤਾਬਿਆ ਬੈਠੇ ਨੇ ਗੁਰਮੁਖ, ਇਹੋ ਜਿਹਾ ਗੁਰਸਿੱਖ ਸੀ। ਉਸ ਗੁਰਸਿੱਖ ਨੇ ਆਵਾਜ਼ ਮਾਰੀ, ਕਹਿੰਦਾ ਭਾਊ ਚਿੰਤਾ ਨਾ ਕਰ, ਕਿਰਾਇਆ ਵੀ ਦਿੱਤਾ, ਉੱਦਾਂ ਵੀ ਖਰਚਾ ਦਿੱਤਾ, ਕਹਿੰਦੇ ਆਰਾਮ ਨਾਲ ਜਾਓ। ਮੈਂ ਅੱਜ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾਦਾਰੀ ਮਿਲੀ, ਇਹ ਘਟਨਾ ਮੇਰੇ ਮਨ 'ਚ ਉਦੋਂ ਹੀ ਆ ਗਈ, ਮਨਾ ਉਹ ਵੀ ਵੇਲਾ ਸੀ ਜਦੋਂ ਜੇਬ ਦੇ ਵਿੱਚ ਧੇਲਾ ਨਹੀਂ ਸੀ, ਅੱਜ ਉਹ ਵੀ ਵੇਲਾ ਹੈ, ਪੰਥ ਨੇ ਬੜੀ ਸ਼ਾਨ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਸੇਵਾਦਾਰੀ ਦਿੱਤੀ ਹੈ। ਗੁਰੂ ਨੇ ਨਾ ਨਿਮਾਣਿਆਂ ਨੂੰ ਮਾਣ ਦਿੱਤਾ ਹੈ, ਨਿਤਾਣਿਆਂ ਨੂੰ ਤਾਣ ਦਿੱਤਾ ਹੈ। ਗੁਰੂ ਮਾਣ ਦਿੰਦਾ ਹੈ, ਸਾਡੀ ਭਾਵਨਾ 'ਚ ਫਰਕ ਨਹੀਂ ਹੋਣਾ ਚਾਹੀਦਾ। ਤੇ ਮੈਂ ਪੰਥ ਨੂੰ ਜੋ ਮੈਂ ਉੱਥੇ ਆਖਿਆ ਸੀ ਤਖਤ ਸਾਹਿਬ, ਮੈਂ ਫੇਰ ਆਖਦਾ, ਅਸੀਂ ਇਸ ਪੰਥ ਦੀ ਅਗਵਾਈ 'ਚ, ਪੰਥ ਵੱਡਾ ਹੈ, ਆਤਮਾ ਗ੍ਰੰਥ ਵਿੱਚ ਸਰੀਰ, ਆਤਮਾ ਗੁਰੂ ਗ੍ਰੰਥ ਵਿੱਚ, ਸਰੀਰ ਗੁਰੂ ਪੰਥ ਵਿੱਚ। ਪੰਥ ਖੜਾ ਤੇ ਪੰਥ ਦੇ ਨਾਲ ਇਹ ਬਚਨ ਹੈ, ਇਹ ਗੁਰਦੁਆਰੇ ਸਾਨੂੰ ਜਾਨੋਂ ਵੱਧ ਪਿਆਰੇ ਨੇ। ਗੁਰਦੁਆਰੇ ਹੋਏ ਸੋਝੀ ਪਾਏ ਸੀ। ਅਸੀਂ ਇਹਨਾਂ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਵੀ ਤਾਕਤਾਂ ਕਬਜ਼ੇ ਕਰਨਾ ਚਾਹੁੰਦੀਆਂ ਨੇ, ਪਾਤਸ਼ਾਹ ਦੇ ਹਜ਼ੂਰੀ ਦੇ ਵਿੱਚ ਵਾਧਾ ਹੈ, ਪੰਥ ਨਾਲ ਹੈ। ਅਸੀਂ ਗੁਰਦੁਆਰਿਆਂ ਤੇ ਪੰਥ ਵਿਰੋਧੀਆਂ ਦੇ ਕਬਜ਼ੇ ਨਹੀਂ ਹੋਣ ਦੇਵਾਂਗੇ। ਕਿਉਂ?
ਜਿਸ ਦਿਨ ਜੈਤੋ ਦਾ ਮੋਰਚਾ ਲੱਗਾ ਸੀ, ਇੱਕ ਮਾਈ ਵੀ ਜਾਂਦੀ ਸੀ ਮੋਰਚੇ ਤੇ, ਛੋਟਾ ਜਿਹਾ ਬੱਚਾ ਸੀ ਉਹਦਾ, ਗੋਲੀ ਵੱਜੀ, ਬੱਚਾ ਸ਼ਹੀਦ ਹੋ ਗਿਆ। ਉਹਨੇ ਬੱਚਾ ਸਾਈਡ ਤੇ ਰੱਖਿਆ ਤੇ ਅੱਗੇ ਨੂੰ ਤੁਰ ਪਈ, ਕਹਿੰਦੀ ਬੱਚੇ ਨਾਲੋਂ ਜ਼ਰੂਰੀ ਗੁਰੂ ਪੰਥ ਹੈ। ਪੰਥ ਵੱਡਾ ਹੈ, ਪ੍ਰਥਮ ਪੰਥ ਹੈ, ਤੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਹਰ ਸਿੱਖ ਨੂੰ ਯਤਨ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਸਾਰੇ ਗੁਰ ਭਾਈ ਹਾਂ, ਆਪਣਾ ਕਿਸੇ ਨਾਲ ਕੋਈ ਵੈਰ ਨਹੀਂ। ਕੋਈ ਵੀ ਆ ਜੇ, ਮੈਂ ਪਿੰਡਾਂ 'ਚ ਵੀ ਜਾ ਰਿਹਾ, ਸਾਰਿਆਂ ਨੂੰ ਗਲਵੱਕੜੀ ਪਾਵਾਂਗੇ, ਸਾਰਿਆਂ ਦੇ ਗਲੇ ਮਿਲਾਂਗੇ। ਸਾਡੇ ਗੁਰੂ ਨੇ ਗਲਵੱਕੜੀਆਂ ਪਵਾਈਆਂ ਨੇ। ਉਹ ਜਿਹੜੇ ਵੰਡਣ ਵਾਲੇ ਨੇ ਨਾ, ਜਿੰਨਾ ਮਰਜ਼ੀ ਵੰਡਣ ਦੀ ਕੋਸ਼ਿਸ਼ ਕਰੀ ਜਾਣ, ਇਹ ਤੇ ਉਹ ਕੌਮ ਹੈ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੀ ਥੋੜ੍ਹੀ ਜਿਹੀ ਵਿਗੜ ਗਈ ਸੀ, ਪਰ ਜਦੋਂ ਪੰਥ ਤੇ ਬਿਪਤਾ ਬਣੀ, ਉਹ ਪੰਥ ਦੂਲੇ ਦੇ ਸ਼ੇਰ ਨੇ ਤੀਰ ਦੇ ਨਾਲ ਬੰਨ੍ਹ ਕੇ ਅੰਦਰ ਚਿੱਠੀ ਭੇਜੀ ਸੀ, ਖਾਲਸਾ ਜੀ ਤਿਆਰ ਹੋ ਜਾਓ, ਆਪਣੇ ਭਾਵੇਂ ਮਤਭੇਦ ਹੋਣ, ਪਰ ਜੇ ਕੋਈ ਬਾਹਰ ਲਾਵੇਗਾ ਫਿਰ ਲੜਾਂਗੇ। ਇਹ ਗੁਰੂ ਦਾ ਪੰਥ ਗੁਰੂ ਦੇ ਸਿਧਾਂਤਾਂ ਦੇ ਮੁਤਾਬਕ ਚੱਲਦਾ ਹੋਇਆ ਇਕੱਠਾ ਹੈ, ਇਕੱਠਾ ਰਹੇਗਾ। ਸ਼੍ਰੀ ਅਕਾਲ ਤਖ਼ਤ ਸਾਹਿਬ ਸਰਵਉੱਚ ਹੈ, ਸਰਵਉੱਚ ਰਹੇਗਾ। ਗੁਰੂ ਸਾਡੇ ਸਾਰਿਆਂ ਤੇ ਮਿਹਰ ਕਰੇ। ਮੈਂ ਜਿਤਨੇ ਵੀ ਪ੍ਰਬੰਧਕ ਨੇ, ਸਾਰੀਆਂ ਹੀ ਸਿੰਘ ਸਭਾਵਾਂ, ਜਿਤਨੇ ਵੀ ਆਗੂ ਨੇ, ਜਿਤਨੀਆਂ ਵੀ ਸੰਗਤਾਂ ਨੇ, ਸਾਰਿਆਂ ਦਾ ਧੰਨਵਾਦ ਕਰਦਾ ਤੇ ਭਰੋਸਾ ਦਿਵਾਉਣਾ, ਜਦੋਂ ਵੀ ਤੁਸੀਂ ਇਸ ਪੰਥ ਦੇ ਸੇਵਾਦਾਰ ਨੂੰ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਕੋਲ ਭੱਜੇ ਆਵਾਂਗੇ। ਆਪਾਂ ਗੁਰੂ ਪਾਤਸ਼ਾਹ ਦੀ ਬਾਣੀ ਦਾ ਓਟ ਆਸਰਾ ਹਮੇਸ਼ਾ ਰੱਖਣਾ ਜੀ। ਮੇਰੀਆਂ ਮਾਈਆਂ ਰੱਬ ਰਜ਼ਾਈਆਂ, ਇਹ ਜਿਹੜੀਆਂ ਮਾਈਆਂ ਨਾ, ਜਿੱਥੇ ਇਹ ਨਿੱਘ ਦੇਣ, ਗੁਰੂ ਨੇ ਐਵੇਂ ਥੋੜ੍ਹਾ ਆਖਿਆ, ਭੰਡ ਜੰਮੀਐ ਭੰਡ ਨਿੰਮੀਐ, ਭੰਡ ਮੰਗਣ ਵਿਆਓ, ਭੰਡੋ ਹੋਵੈ ਦੋਸਤੀ ਭੰਡੋ ਚੱਲੈ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਇੱਕ ਸ਼ਬਦ ਕਹਿ ਕੇ ਗੁਰਬਾਣੀ ਦਾ ਮੈਂ ਸਮਾਪਤੀ ਕਰੂੰਗਾ। ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਪਰ ਮੇਰੇ ਗੁਰੂ ਨੇ ਇਹ ਸ਼ਬਦ ਦਿੱਤਾ ਸਾਨੂੰ। ਮੈਂ ਜਦੋਂ ਵੀ ਗੱਡੀ 'ਚ ਬਹਿਣਾ ਤੇ ਮੈਂ ਇਹ ਸ਼ਬਦ ਪੂਰਾ ਪੜ੍ਹ ਕੇ ਤੁਰਦਾ ਵਾਂ। ਜਾ ਕੋ ਮੁਸ਼ਕਲ ਅਤ ਬਣੈ, ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ, ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ, ਚੂਕੈ ਸਭ ਅਸਰਾਓ, ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤਤੀ ਵਾਓ, ਸਾਹਿਬ ਨਿਤਾਣਿਆਂ ਕਾ ਤਾਣ। ਸਾਡਾ ਆਸਰਾ ਗੁਰੂ ਹੈ, ਤੇ ਜੇ ਗੁਰੂ ਆਸਰਾ ਹੈ ਤੇ ਪਰਵਾਹ ਨਾਹੀ ਕਿਸੈ ਕੇਰੀ, ਬਾਝ ਸੱਚੇ ਨਾ। ਭੁੱਲ ਗਲਤੀ ਦੀ ਮਾਫੀ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।